ਮਾਚੀਵਾੜਾ ਇਲਾਕੇ 'ਚ ਮਿਲਾਵਟੀ ਸ਼ਹਿਰ ਬਣਾਉਂਦੀਆਂ ਖਬਰਾਂ ਦੀ ਸਈ ਅਜੇ ਫਿੱਕੀ ਨਹੀਂ ਪਈ ਕਿ ਹੁਣ ਸ਼ਹਿਰ 'ਚ ਨਕਲੀ ਅੰਡੇ ਵਿਕਰੇ ਨੇ ਜੋ ਕਿ ਲੋਕਾਂ ਦੀ ਸਿਹਤ ਨਾਲ ਇੱਕ ਵੱਡਾ ਖਿਲਵਾੜ ਹੈ ਅੱਜ ਸ਼ਹਿਰ ਦੇ ਵਾਸੀ ਬਾਬਾ ਵਰਮਾ ਵੱਲੋਂ ਇੱਕ ਦੁਕਾਨਦਾਰ ਤੋਂ ਅੰਡੇ ਦੀ ਟ੍ਰੇ ਖਰੀਦੀ ਗਈ ਤੇ ਘਰ ਜਾ ਕੇ ਆਮਲੇਟ ਬਣਾਉਣ ਲਈ ਅੰਡੇ ਨੂੰ ਤੋੜਨ ਲੱਗੇ ਤਾਂ ਦੇਖਿਆ ਕਿ ਅੰਡੇ ਬੜੇ ਸਖਤ ਨੇ ਹੋਰ ਤਾਂ ਹੋਰ ਇਹਨਾਂ ਅੰਡਿਆਂ ਦਾ ਆਕਾਰ ਵੀ ਬਦਲਿਆ ਹੋਇਆ ਸੀ ਇੱਥੋਂ ਤੱਕ ਅੰਡਿਆਂ ਦੇ ਛਿਲਕੇ ਅਜੀਹੇ ਲੱਗ ਰਹੇ ਸਨ ਜਿਵੇਂ ਉੱਪਰੋਂ ਕੋਈ ਪੇਂਟ ਕੀਤਾ ਗਿਆ ਹੋਵੇ ਅੰਡਿਆਂ ਦੇ ਖਰੀਦਦਾਰ ਬਾਬਾ ਵਰਮਾ ਵੱਲੋਂ ਜਦੋਂ ਇੱਕ ਅੰਡੇ ਨੂੰ ਤੋੜਿਆ ਗਿਆ ਤਾਂ ਉਸ ਚੋਂ ਪੀਲੇ ਰੰਗ ਦੀ ਜ਼ਰਦੀ ਨਿਕਲੀ ਉਹ ਬਹੁਤ ਹੀ ਸਖਤ ਸੀ ਜਦਕਿ ਆਮ ਜ਼ਰਦੀ ਨਰਮ ਹੁੰਦੀ ਹੈ ਪ੍ਰਯੋਗ ਦੇ ਤੌਰ ਤੇ ਜਦੋਂ ਅੰਡੇ ਵਿੱਚਲੇ ਤਰਲ ਪਦਾਰਥ ਨੂੰ ਅੱਗ ਲਗਾ ਕੇ ਜਾਂਚਿਆ ਗਿਆ ਤਾਂ ਇੰਜ ਲੱਗਿਆ ਕਿ ਜਿਵੇਂ ਕੋਈ ਪਲਾਸਟਿਕ ਜਾਂ ਮੋਮ ਦਾ ਪਦਾਰਥ ਹੋਵੇ ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ ਮੇਰਾ ਨਾਮ ਬਾਬਾ ਵਰਮਾ ਸ਼ਹਿਰ ਮਾਛੀਵਾੜਾ ਮੈਂ ਕੱਲ ਕਿਰਪਾੰਡਿਆ ਐਗਸ ਦੀ ਟ੍ਰੇਡ ਲੈ ਕੇ ਆਏ ਆਪਣੇ کارਖਾਨੇ ਲਈ ਜਦੋਂ ਮੈਂ ਅੰਡਾ ਤੋੜ ਕੇ ਦੇਖਿਆ ਤਾਂ ਟੁੱਟੇ ਨਾ ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਅੰਡਾ origignal ਆ ਕਿ duplicate ਆ ਇਹ ਹੀ ਨਹੀਂ ਪਤਾ ਲੱਗ ਰਿਹਾ ਤੁਸੀਂ ਇੱਕਾ ਮੈਂ ਦੇਖੋ ਕਦੇ ਵੀ ਜਦੋਂ ਆਪਾਂ ਅੰਡਾ ਤੋੜਦੇ ਆ ਤਾਂ ਇਹ ਸਾਰਾ ਟੁੱਟ ਜਾਂਦਾ ਇਹ ਆ ਦੇਖੋ ਜੀ ਇਹਦੇ ਵਿੱਚ ਜਦੋਂ ਤੋੜਿਆ ਆ ਪਾਣੀ ਨਿਕਲ ਰਿਹਾ ਇਹਦੀ ਥਿੱਕਨੈਸ ਇਨੀ ਆ ਰਹੀ ਔਰ ਇਹਦੀ ਕੋਈ ਵੀ ਸਮੈਲ ਹੈ ਨਹੀਂ ਅੰਡੇ ਦੀ ਬਿਲਕੁਲ ਪਾਣੀ ਆ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ origignal ਆ ਕਿ duplicate ਆ ਔਰ ਤੁਸੀਂ ਇੱਕ ਇਹਦੇ ਵੀ ਚਾਂਦਾ ਮੈਨੂੰ origignal ਲੱਗਿਆ ਤੁਸੀਂ ਦੇਖ ਸਕਦੇ ਹੋ ਦੀ ਗੁਲਾਈ ਤੇ ਆਹ ਦੇਖੋ ਜੀ ਇਹਦੀ ਗੁਲਾਈ ਇਦਾਂ ਲੱਗ ਰਹੀ ਹੈ ਇਹਦੇ ਪੇਂਟ ਕੀਤਾ ਹੋਇਆ ਦੇਖੋ ਪੇਂਟ ਦੇ ੱੱਬੇ ਮੈਨੂੰ ਨਹੀਂ ਇਹ ਪਤਾ ਵੀ ਇਹ origignal ਆ ਜਾਂ duplicate ਮੈਂ ਇਹ ਸਹੀ ਦੇ ਵਿਭਾਗ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹ ਚੀਜ਼ ਦੀ ਜਾਂਚ ਕੀਤੀ ਜਾਵੇ ਤਾਂ ਜੋ ਆਨਾਲੀ ਜਿਹੜੀ ਜਨਰੇਸ਼ਨ ਆ ਜਾਂ ਹੁਣ ਲੋਕ ਜਿਹੜੇ ਆਂਡਾ ਐਗ ਲੈ ਕੇ ਜਾਂਦੇ ਆ ਉਹਨਾਂ ਦੇ ਸਿਹਤ ਨਾਲ ਖਿਲਵਾੜ ਨਾ ਹੋਵੇ ਮੈਂ ਬੇਨਤੀ ਕਰਨਾ ਕਿ ਇਦਾਂ ਦੀ ਜਿਹੜੀ ਮਾਰਕੀਟ ਦੇ ਵਿੱਚ ਨਕਲੀ ਆਂਡੇ ਆ ਰਹੇ ਆ ਉਹ ਕਿਰਪਾ ਕਰਕੇ ਬੰਦ ਕੀਤੇ ਜਾਣ ਇਹ ਤੁਸੀਂ ਜਦੋਂ ਖੋਲ ਕੇ ਦੇਖਿਆ ਉਹਦੇ ਵਿੱਚ ਕੋਈ ਥਿਕਨੈਸ ਦਾ ਆਂਡਾ ਉਹ ਆਇਆ ਮੈਂ ਜਦੋਂ ਉਬਾਲਿਆ ਆਂਡੇ ਨੂੰ ਤਾਂ ਇਹ ਟੁੱਟਣੀ ਸੀ ਜਿਹਾ ਐਦਾਂ ਲੱਗ ਰਿਹਾ ਸੀ ਜਿਵੇਂ ਨਾ ਕੋਈ ਪਲਾਸਟਿਕ ਦੀ ਰਬੜ ਉੱਤਰਦੀ ਹੁੰਦੀ ਆ ਤੇ ਮੈਂ ਫਿਰ ਇਹਨੂੰ ਤੋੜ ਕੇ ਦੇਖਿਆ ਕਦੇ ਵੀ ਅੰਡਾ ਤੁਸੀਂ ਤੋੜੂਗੇ ਉਹ ਜੇ ਥੋੜੇ ਜਿਹੀ ਵੀ ਉੱਤੇ ਖਰੋਚ ਆ ਜਾਵੇ ਤਾਂ ਅੰਡਾ ਪੂਰਾ ਟੁੱਟ ਜਾਂਦਾ ਆ ਆ ਤੁਸੀਂ ਦੇਖ ਸਕਦੇ ਹੋ ਜੀ ਅੰਡਾ ਟੁੱਟ ਟੁੱਟ ਵੀ ਗਿਆ ਔਰ ਇਹਦੇ ਵਿੱਚੋਂ ਨਿਕਲਿਆ ਵੀ ਕੁਝ ਨਹੀਂ ਜੰਮਿਆ ਵੀ ਦੇਖੋ ਜੰਮਿਆ ਹੋਇਆ ਦੇਖੋ ਪਾਣੀ ਨਿਕਲ ਰਿਹਾ ਜੀ ਕਿਉਂਕਿ ਆਂਡੇ ਦੀ ਖੁਸ਼ਬੂ ਜਦੋਂ ਅੰਡਾ ਟੁੱਟਦਾ ਉਹਦੀ ਵੈਸੇ ਹੀ ਉਹਦੀ ਸਮੈਲ ਪਤਾ ਲਾਇੰਦੇ ਵੀ ਅੰਡਾ ਆ ਇਹਦੀ ਸਮੈਲੀ ਹੈ ਨਹੀਂ ਜੀ ਇਹ ਹੁਣ ਜਿਹੜੀ ਡੁਪਲੀਕੇਟ ਲੱਗਿਆ ਤੁਹਾਨੂੰ ਆਂਡਾ ਕਿ ਕੋਈ ਬਣਾਇਆਗਾ ਤਾਂ ਦੇਖੋ ਜੀ ਜਿਵੇਂ ਮਸ਼ੀਨੀ ਆਂਡਾ ਬਣਾਇਆ ਹੁੰਦਾ ਵਾ ਜਿਹਨੂੰ ਕਹਿੰਦੇ ਆ ਵੀ ਅਸੀਂ ਦੇਖਦੇ ਆ ਯੂਟਿਊਬ ਤੇ ਜਾਂ ਫੇਸਬੁੱਕ ਤੇ ਕਿ ਚਾਈਨਾ ਦੇ ਵੀ ਆਂਡੇ ਆ ਰਹੇ ਆ ਮੈਨੂੰ ਸ਼ਾਇਦ ਡਾਊਟ ਆ ਕਿ ਉਹ ਲੱਗਿਆ ਕਿਉਂਕਿ ਮੈਂ ਵਾਪਸ ਹੀ ਕਰਨ ਚੱਲਿਆ ਸੀਗਾ ਤੇ ਮੈਨੂੰ ਭਾਈ ਸਾਹਿਬ ਨੇ ਰੋਕ ਲਿਆ ਵੀ ਆਪਾਂ ਇੱਕ ਵਾਰ ਚੈੱਕ ਕਰ ਲਈਏ ਤੁਸੀਂ ਕੀ ਲੋ ਸਿਹਤ ਵਿਭਾਗ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਮੈਂ ਤਾਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵੀ ਦੇਖ ਕੇ ਪੂਰੀ ਜਾਂਚ ਕਰਕੇ ਆਂਡੇ ਲੈ ਕੇ ਲੈ ਕੇ ਜਾਓ ਕਿਉਂਕਿ ਬੱਚਿਆਂ ਨੇ ਆਂਡੇ ਖਾਣੇ ਹੁੰਦੇ ਆ ਤੇ ਮਰਸੀਦੇਵਾਗ ਨੂੰ ਮੈਂ ਧਿਆਨ ਚ ਲੈਣਾ ਚਾਹੁੰਦਾ ਕਿ ਕਿਰਪਾ ਕਰਕੇ ਅੰਡੇ ਦੀ ਜਾਂਚ ਕੀਤੀ ਜਾਵੇ ਤੁਸੀਂ ਦੇਖ ਸਕਦੇ ਹੋ ਜੀ ਇਹ ਬਿਲਕੁਲ ਜਿਹੜੀ ਅੰਡੇ ਦੀ 스멜 ਹੁੰਦੀ ਹੈ ਉਹ ਹੈ ਨਹੀਂ ਆ ਦੇਖੋ ਸੀ ਇਹ ਵੀ ਤੋੜ ਕੇ ਦੇਖਿਆ ਕਿਉਂਕਿ ਜੇ ਤੁਸੀਂ ਅੰਡੇ ਨੂੰ ਤੋੜ ਕੇ ਰੱਖੋ ਤਾਂ ਉਹਦੀ ਇੱਥੇ ਤੱਕ ਨਹੀਂ ਪੂਰੇ ਆਫਿਸ ਵਿੱਚ 스멜 ਫੈਲ ਜੂਗਾ ਮੈਂ ਸੁਂਗ ਰਿਹਾ ਕੋਈ ਬਿਲਕੁਲ ਵੀ 1% 스멜 ਹੈ ਨਹੀਂ ਅੰਡੇ ਦੀ ਤੁਸੀਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ ਇੰਨਾ ਇੰਨੀ ਤੁਸੀਂ ਅੱਗ ਵੀ ਲਾ ਕੇ ਦੇਖਿਆ ਵੈਨੂੰ ਅੱਗ ਲਾ ਕੇ ਦੇਖਿਆ ਕੀ ਆ ਇਹ ਅੱਗ ਲਾ ਕੇ ਦੇਖਿਆ ਇਦਾਂ ਲੱਗ ਰਿਹਾ ਜਿਦਾਂ ਤੁਸੀਂ ਪਲਾਸਟਿਕ ਨੂੰ ਕਿਸੇ ਚੀਜ਼ ਨੂੰ ਜਾਂ ਮੋਮ ਟਾਈਪ ਨੂੰ ਤੁਸੀਂ ਅੱਗ ਲਾਉਂਦੇ ਨਾ ਉਹਦੀ ਸਮੈਲ ਲੈ ਕੇ ਦੇਖਦੇ ਹੋ ਉਹ ਚੀਜ਼ ਲੱਗ ਰਹੀ ਆ ਪਲਾਸਟਿਕ ਜਾਂ ਮੋਮ ਆ ਦੋਨਾਂ ਨੂੰ ਮਿਕਸ ਕਰਕੇ ਚੀਜ਼ ਤਿਆਰ ਕੀਤੀ ਹੋਈ ਆ ਬਿਲਕੁਲ ਇਹ ਆਂਡਾ オリジナル ਨਹੀਂ ਹੈਗਾ ਜੀ ਮਾਛੀਵਾੜਾ ਸਾਹਿਬ ਤੋਂ ਅਨੁਰਾਗ ਸੈਂਦਲ ਦੀ ਦੇਸ਼ ਸੇਵਕ ਲਈ ਰਿਪੋਰਟ Thank you